ਭਾਈ ਸਧਾਰਨ ਜੀ ਉਹ ਗੁਰਮੁਖ ਪ੍ਰੇਮ ਵਿੱਚ ਭਿੱਜੇ ਹੋਏ ਨੇ, ਜਿਨ੍ਹਾਂ ਨੂੰ ਬਚਪਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਹੋਈ। ਸਤਸੰਗੀਓ ਧਿਆਨ ਦਿਓ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਉਹ ਵੀ ਬਚਪਨ ਦੇ ਵਿੱਚ ਹੀ, ਛੋਟੀ ਉਮਰ ਅਜੇ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਪ੍ਰਾਪਤ ਹੋਈ। ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਗੁਰੂ ਅੰਗਦ ਦੇਵ ਪਿਤਾ ਜੀ, ਉਹਨਾਂ ਦੀ ਸੰਗਤ ਪ੍ਰਾਪਤ ਹੋਈ। ਬਾਬਾ ਬੁੱਢਾ ਸਾਹਿਬ ਜੀ ਦਾ ਸੰਗ ਵੀ ਹੋਇਆ। ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਪਿੰਡ ਸੰਘਾਰ ਵਿਖੇ, ਉੱਥੇ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਦਰਸ਼ਨ ਕੀਤੇ। ਧੰਨ ਗੁਰੂ ਅੰਗਦ ਦੇਵ ਪਿਤਾ ਜੀ ਦੇ ਦਰਸ਼ਨ ਕਰਕੇ ਸਤਿਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਮਾਂ ਆਇਆ ਜੀ ਧੰਨ ਗੁਰੂ ਅਮਰਦਾਸ ਪਿਤਾ ਜੀ ਦਾ। ਸਤਿਗੁਰੂ ਜੀ ਦੇ ਦਰ ਤੇ ਵੀ ਜਾਣਾ, ਸੰਗਤ ਕਰਨੀ, ਪ੍ਰੇਮ ਨਾਲ ਸੇਵਾ ਕਰਨੀ। ਜਿਸ ਵੇਲੇ ਧੰਨ ਗੁਰੂ ਅਮਰਦਾਸ ਪਿਤਾ ਜੀ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦੀ ਕਾਰ ਸੇਵਾ ਕਰਾ ਰਹੇ ਨੇ, ਗੁਰਮੁਖਾਂ ਨਾਲ ਸਲਾਹ ਕੀਤੀ ਕਿ ਚੁਰਾਸੀ ਪੌੜੀਆਂ ਬਣਾਉਣੀਆਂ ਨੇ ਬਾਉਲੀ ਸਾਹਿਬ ਦੀਆਂ। ਹੁਣ ਬਾਕੀ ਪੌੜੀਆਂ ਤਿਆਰ ਹੋ ਗਈਆਂ। ਹੁਣ ਜਿਹੜੀਆਂ ਪੌੜੀਆਂ ਜਲ ਵਿੱਚ ਬਣਨੀਆਂ ਸਨ, ਥੱਲੇ ਵਾਲੀਆਂ ਪਾਣੀ ਵਿੱਚ ਬਣਨੀਆਂ ਸਨ, ਉਹ ਬੜੀਆਂ ਔਖੀਆਂ ਸਨ। ਹੁਣ ਭਾਈ ਸਧਾਰਨ ਜੀ ਲੁਹਾਰ ਨੇ, ਲੁਹਾਰ ਦੀ ਕਿਰਤ ਕਰਦੇ ਨੇ। ਹੁਣ ਭਾਈ ਸਧਾਰਨ ਜੀ ਨੇ ਉਹ ਜੋ ਸੱਤ ਪੌੜੀਆਂ ਬਣਨੀਆਂ ਸਨ, ਸਤਿਗੁਰੂ ਕੋਲੋਂ ਆਪ ਹੱਥ ਜੋੜ ਕੇ ਉਹ ਸੇਵਾ ਮੰਗੀ। ਐਡੇ ਪ੍ਰੇਮ ਦੇ ਭਿੱਜ ਕੇ ਉਹ ਸੱਤ ਪੌੜੀਆਂ ਬਣਾਈਆਂ, ਲੋਹੇ ਦੀਆਂ ਮੇਖਾਂ ਲਾ ਲਾ ਕੇ ਪੱਕੀਆਂ ਪੌੜੀਆਂ ਬਣਾਈਆਂ। ਬੜੀਆਂ ਹੀ ਸੁੰਦਰ ਉਹ ਪੌੜੀਆਂ ਬਣੀਆਂ ਜੀ, ਸੱਤ ਪੌੜੀਆਂ ਜਲ ਦੇ ਵਿੱਚ। ਸੰਗਤਾਂ ਬੜੀਆਂ ਪ੍ਰਸੰਨ ਹੋਈਆਂ, ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਸੀੜੀ ਬਣੀ ਸੁੰਦਰ ਜਲ ਮਾਹੇ, ਸੀੜੀ ਕਹਿੰਦੇ ਪੌੜੀ ਨੂੰ, ਵੀ ਪੌੜੀਆਂ ਬੜੀਆਂ ਸੁੰਦਰ ਬਣੀਆਂ ਜਲ ਦੇ ਵਿੱਚ।
ਸੀੜੀ ਬਣੀ ਸੁੰਦਰ ਜਲ ਮਾਹੇ, ਅਤ ਸੁਖੈਨ ਜਲ ਲੀਜੇ ਤਾਹੇ। ਕਿ ਜਲ ਲੈਣਾ ਬੜਾ ਸੌਖਾ ਹੋ ਗਿਆ ਉੱਥੋਂ। ਅਤ ਸੁਖੈਨ ਜਲ ਲੀਜੇ ਤਾਹੇ। ਗੁਰੂ ਅਮਰਦਾਸ ਪਿਤਾ ਜੀ ਬੜੇ ਪ੍ਰਸੰਨ ਹੋਏ, ਕੋਲ ਬੁਲਾਇਆ। ਇੱਥੇ ਇਤਿਹਾਸ ਗੁਰਮੁਖ ਲਿਖਿਆ, ਗੁਰੂ ਅਮਰਦਾਸ ਪਿਤਾ ਜੀ ਨੇ ਭਾਈ ਸਧਾਰਨ ਜੀ ਨੂੰ ਥਾਪੜਾ ਦਿੱਤਾ, ਕਹਿੰਦੇ ਸ਼ਾਬਾਸ਼ ਭਾਈ ਸਧਾਰਨ, ਸ਼ਾਬਾਸ਼। ਉਹ ਭਾਈ ਸਧਾਰਨ, ਤੂੰ ਬੜੇ ਪ੍ਰੇਮ ਦੇ ਨਾਲ ਸੇਵਾ ਕੀਤੀ ਹੈ, ਬੜੀ ਭਿੱਜ ਕੇ ਸੇਵਾ ਕੀਤੀ ਹੈ, ਬੜੀ ਨਿਮਰਤਾ ਦੇ ਵਿੱਚ ਸੇਵਾ ਕੀਤੀ ਭਾਈ ਸਧਾਰਨ, ਹੁਣ ਤੂੰ ਸੰਤ ਬਣ ਗਿਆ, ਸੰਤ। ਇੱਥੇ ਫਿਰ ਮਹਿਮਾ ਪ੍ਰਕਾਸ਼ ਦੇ ਬੋਲ ਨੇ ਜੀ। ਗੁਰੂ ਅਮਰਦਾਸ ਪਿਤਾ ਜੀ ਕਹਿੰਦੇ ਤੈਂ ਮੇਰੀ ਵੱਡੀ ਸੇਵਾ ਕੀਤੀ ਹੈ। ਭਾਈ ਸਧਾਰਨ ਜੀ ਨੂੰ, ਤੈਂ ਮੇਰੀ ਵੱਡੀ ਸੇਵਾ ਕੀਤੀ ਹੈ, ਅਬ ਤੇਰਾ ਨਾਉ ਸੰਤ ਸਧਾਰਨ ਹੁਆ। ਤੈਂ ਮੇਰੀ ਵੱਡੀ ਸੇਵਾ ਕੀਤੀ ਹੈ, ਅਬ ਤੇਰਾ ਨਾਉ ਸੰਤ ਸਧਾਰਨ ਹੁਆ। ਅਗਲੇ ਬਚਨ ਗੁਰੂ ਅਮਰਦਾਸ ਪਿਤਾ ਜੀ ਨੇ ਕੀਤੇ ਜੋ ਮਹਿਮਾ ਪ੍ਰਕਾਸ਼ ਵਿੱਚ ਲਿਖੇ ਨੇ, ਕਹਿੰਦੇ ਸਤਨਾਮ ਮੰਤਰ ਜਪ ਅਰ ਜਪਾਓ। ਸਤਸੰਗੀਓ, ਬੜੀਆਂ ਖੁਸ਼ੀਆਂ ਦਿੱਤੀਆਂ ਗੁਰੂ ਅਮਰਦਾਸ ਪਿਤਾ ਜੀ ਨੇ, ਬਹੁਤ ਖੁਸ਼ੀਆਂ ਦਿੱਤੀਆਂ। ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਤੁਮਰੀ ਟਹਿਲ ਭਰੀ ਸਭ ਥਾਏ। ਕਹਿੰਦੇ ਤੇਰੀ ਸੇਵਾ ਉਹ ਦਰਗਾਹ ਦੇ ਵਿੱਚ ਹਰ ਜਗ੍ਹਾ ਤੇ ਥਾਂ ਪੈ ਗਈ ਹੈ, ਪ੍ਰਵਾਨ ਹੋ ਗਈ ਭਾਵ। ਤੁਮਰੀ ਟਹਿਲ ਭਰੀ ਸਭ ਥਾਏ। ਸਤਿਗੁਰੂ ਕਹਿੰਦੇ ਉਹ ਭਾਈ ਸਧਾਰਨ ਜੀ, ਜੋ ਤੁਸੀਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਨਿਮਰਤਾ ਦੇ ਨਾਲ ਸੇਵਾ ਕੀਤੀ ਹੈ, ਦਰਗਾਹ ਦੇ ਵਿੱਚ ਵੀ ਹਰ ਥਾਂ ਤੇ ਉਹ ਥਾਂ ਪੈ ਗਈ, ਪ੍ਰਵਾਨ ਹੋ ਗਈ ਸੇਵਾ। ਤੁਮਰੀ ਟਹਿਲ ਪਰੀ ਸਭ ਥਾਏ, ਕਰੋ ਭਜਨ ਗ੍ਰਹਿ ਮੋਹ ਅਬ ਜਾਏ। ਕਹਿੰਦੇ ਹੁਣ ਤੁਸੀਂ ਆਪਣੇ ਘਰ ਚਲੇ ਜਾਓ, ਉੱਥੇ ਜਾ ਕੇ ਪਰਮੇਸ਼ਰ ਦੀ ਭਗਤੀ ਕਰੋ, ਆਪਣੀ ਕਿਰਤ ਕਰੋ, ਆਪ ਵੀ ਨਾਮ ਜਪੋ, ਹੋਰਨਾਂ ਨੂੰ ਨਾਮ ਵੀ ਜਪਾਓ। ਤੁਮਰੀ ਟਹਿਲ ਪਰੀ ਸਭ ਥਾਏ, ਕਰੋ ਭਜਨ ਗ੍ਰਹਿ ਮੋਹ ਅਬ ਜਾਏ। ਗੁਰੂ ਅਮਰਦਾਸ ਪਿਤਾ ਨੇ ਬੜੀਆਂ ਖੁਸ਼ੀਆਂ ਦਿੱਤੀਆਂ। ਗੁਰੂ ਅਮਰਦਾਸ ਪਿਤਾ ਜੀ ਐਡੇ ਪ੍ਰਸੰਨ ਹੋ ਗਏ ਸੰਗਤ ਜੀ। ਵੇਖੋ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਨਿਮਰਤਾ ਦੇ ਨਾਲ ਕੋਈ ਸੇਵਾ ਕਰੇ ਤਾਂ ਸਹੀ।
ਥਾਪੜਾ ਵੀ ਦਿੱਤਾ ਗੁਰੂ ਅਮਰਦਾਸ ਪਿਤਾ ਜੀ ਨੇ, ਰਹਿਮਤਾਂ ਵੀ ਕੀਤੀਆਂ। ਅਗਲੀ ਵੱਡੀ ਬਖਸ਼ਿਸ਼ ਪਤਾ ਕੀ ਕੀਤੀ ਗੁਰੂ ਅਮਰਦਾਸ ਪਿਤਾ ਜੀ ਨੇ? ਕਹਿੰਦੇ ਭਾਈ ਸਧਾਰਨ ਜੀ, ਤੁਹਾਨੂੰ ਅਸੀਂ ਸਿੱਖੀ ਦੇ ਪ੍ਰਚਾਰ ਦੀ ਮੰਜੀ ਸੌਂਪਦੇ ਹਾਂ, ਆਪਣੇ ਇਲਾਕੇ ਬਕਾਲੇ ਵਿੱਚ ਚਲੇ ਜਾਓ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਫਿਰ ਸਤਿਗੁਰੂ ਕੋਲੋਂ ਖੁਸ਼ੀਆਂ ਲੈ ਕੇ ਭਾਈ ਸਧਾਰਨ ਜੀ ਆਪਣੇ ਇਲਾਕੇ ਵਿੱਚ ਆ ਗਏ। ਦਿਨ ਰਾਤ ਸਿੱਖੀ ਦਾ ਪ੍ਰਚਾਰ ਵੀ ਕੀਤਾ, ਆਪਣੀ ਲੁਹਾਰ ਦੀ ਕਿਰਤ ਵੀ ਕੀਤੀ, ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ। ਗੁਰੂ ਅਮਰਦਾਸ ਜੀ ਤੋਂ ਬਾਅਦ ਸਮਾਂ ਆ ਗਿਆ ਜੀ ਗੁਰੂ ਰਾਮਦਾਸ ਜੀ ਦਾ, ਉਦੋਂ ਵੀ ਸੇਵਾ ਨਿਭਾਉਂਦੇ ਰਹੇ। ਤੇ ਸਮਾਂ ਆ ਗਿਆ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦਾ। ਗੁਰੂ ਅਰਜਨ ਦੇਵ ਮਹਾਰਾਜ ਦੇ ਵੇਲੇ ਵੀ ਸੇਵਾ ਨਿਭਾਉਂਦੇ ਰਹੇ, ਸਤਿਗੁਰੂ ਕੋਲੋਂ ਵੀ ਖੁਸ਼ੀਆਂ ਪ੍ਰਾਪਤ ਕੀਤੀਆਂ। ਸੇਵਾ ਕਰਦਿਆਂ ਕਰਦਿਆਂ, ਨਾਮ ਜਪਦੇ ਜਪਦੇ, ਨਾਮ ਜਪਾਉਂਦਿਆਂ ਜਪਾਉਂਦਿਆਂ ਭਾਈ ਸਧਾਰਨ ਜੀ ਨੇ ਬਾਬੇ ਬਕਾਲੇ ਦੀ ਧਰਤੀ ਤੇ ਗੁਰਮੁਖੋ ਉੱਥੇ ਹੀ ਵਿਸ਼ਵਾਸ ਤਿਆਗੇ। ਗੁਰਮੁਖੋ ਵੇਖੋ ਕਿੱਡੀ ਵੱਡੀ ਬਖਸ਼ਿਸ਼ ਕੀਤੀ। ਸਤਸੰਗੀਓ, ਕੋਈ ਪ੍ਰੇਮ ਕਰੇ ਤਾਂ ਸਹੀ ਗੁਰੂ ਦੇ ਨਾਲ, ਸਤਿਗੁਰੂ ਕਿੱਡੀ ਵੱਡੀ ਪਦਵੀ ਗੁਰਮੁਖੋ ਉਹਦੀ ਝੋਲੀ 'ਚ ਪਾ ਦਿੰਦੇ ਨੇ।